ਸੀ। ਛੋਟੇ ਹੁੰਦੇ ਮੈਨੂੰ ਜਿਹਨੂੰ ਆਪਾਂ ਮਾਈਗ੍ਰੇਨ ਕਹਿੰਦੇ, ਘਾਰ ਸੀ।
ਕਿੰਨੇ ਸਾਲ ਦੀ ਉਮਰ ਤੋਂ ਸੀ?
ਇਹ ਜਦ ਦੀ ਮੈਂ ਸੁਰਤ ਸੰਭਲੀ ਸਰ, ਮੇਰਾ 10-12 ਸਾਲਾਂ ਦੇ ਮੇਰੀ ਉਮਰ ਸੀ।
ਤਾਂ 12 ਸਾਲਾਂ ਤੋਂ ਹੀ।
ਜੇ ਮੈਂ ਕੁਛ ਵੀ ਖਾਂਦਾ ਸੀ, ਕੋਈ ਤਲੀ ਹੋਈ ਚੀਜ਼, ਸਮੋਸਾ ਜਾਂ ਕੋਈ ਹੋਰ ਕੋਈ ਵੀ ਚੀਜ਼ ਖਾਂਦਾ ਸੀ, ਤਾਂ ਮੈਨੂੰ ਰਾਤ ਨੂੰ ਇੰਨਾ ਕੁ ਤੇਜ਼ਾਬ ਆਉਂਦਾ ਸੀ ਕਿ ਮੇਰੇ ਨੱਕ ਥੇਂ ਦੀ, ਮੂੰਹ ਥੇਂ ਦੀ ਬਹੁਤ ਪਾਣੀ ਚੱਲਦਾ। ਮੈਂ ਸੁੱਤਾ ਪਿਆ ਹੋਣਾ ਅਤੇ ਇੱਕੋ ਲਖਤ ਉੱਠ ਕੇ ਮੇਰੇ ਮੂੰਹ 'ਚੋਂ ਨੱਕ ਪਾਣੀ ਬਹੁਤ ਚੱਲਦਾ ਸੀ। ਫਿਰ ਮੈਂ ਛੇਤੀ ਪਾਣੀ ਕੋਲ ਜਾਂਦਾ, ਕੁਰਲੀ ਕਰਦਾ, ਫਿਰ ਕਿਤੇ ਠੀਕ ਹੁੰਦਾ। ਹਰ ਟਾਈਮ ਮੈਂ ਦਵਾਈ ਨਾਲ ਹੀ ਰੱਖਦਾ ਸੀ ਸਰ।
ਜਿਵੇਂ ਪਹਿਲੇ 50 ਦਿਨ ਪੀਤਾ, ਪਹਿਲੇ 50 ਦਿਨ ਫਰਕ ਪੈਣ ਲੱਗ ਗਿਆ ਸੀ ਤੁਹਾਨੂੰ?
ਹਾਂਜੀ। ਹਾਂਜੀ ਸਰ ਜੀ, ਮੈਨੂੰ ਜਿਹੜਾ ਮੇਰਾ ਇਹ ਸੀ ਤੇਜ਼ਾਬ ਬਣਦਾ ਸੀ, ਇਹ ਤਾਂ ਮੈਨੂੰ ਹਫ਼ਤੇ ਦੇ ਵਿੱਚ ਹੀ ਮੈਨੂੰ ਓਕੇ ਹੋ, ਬਿਲਕੁਲ ਨਾਰਮਲ ਹੋ ਗਈ।
ਓਕੇ ਓਕੇ ਹੋ ਗਿਆ।
ਜਿੱਥੇ ਮੈਂ ਪੈਰਾਂ ਭਾਰ ਬੈਠ ਨਹੀਂ ਸਕਦਾ ਸੀ, ਹਰ ਟਾਈਮ ਦਰਦ ਰਹਿੰਦੀ ਗੋਡਿਆਂ 'ਚ, ਮੈਂ ਜੇ ਕਹੋ 100 ਡੰਡ ਬੈਠ ਕੇ ਵੀ ਲਾ ਸਕਦਾ।
ਓਕੇ।
ਇੰਨਾ ਵਧੀਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਹੁਣ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਆ Rightway Education channel ਦੇ ਉੱਤੇ, ਜਿੱਥੇ ਆਪਾਂ ਗੱਲਬਾਤ ਕਰਦੇ ਹਾਂ ਰੋਜ਼ਾਨਾ, ਜਿੱਥੇ ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜੇ ਆਪਣੇ ਪਰਿਵਾਰ ਨੇ ਵੀਡੀਓ ਦੇਖ ਰਹੇ ਨੇ, ਤੁਹਾਡੇ ਕੋਲ ਪਹੁੰਚ ਰਹੀਆਂ ਨੇ, ਕਈਆਂ ਦੇ ਕੁਐਸਚਨ ਪੈਦਾ ਹੋ ਰਹੇ ਨੇ, ਕਈ ਆਰਡਰ ਕਰ ਰਹੇ ਨੇ, ਕਈ ਰਿਜ਼ਲਟ ਲੈ ਰਹੇ ਨੇ, ਕਈ ਦੇਖ ਰਹੇ ਨੇ। ਐਸੇ ਤਰੀਕੇ ਨਾਲ ਦੋਸਤੋ, ਜਿਹੜੇ ਪਰਿਵਾਰ ਨੇ ਰਿਜ਼ਲਟ ਲਏ ਨੇ, ਕਿਸੇ ਨੇ ਸਾਲ ਪਹਿਲਾਂ ਬੰਦ ਕਰਤੀਆਂ ਦਵਾਈਆਂ, 2 ਸਾਲ ਪਹਿਲਾਂ, 3 ਸਾਲ ਪਹਿਲਾਂ, ਅਲੱਗ-ਅਲੱਗ ਪਰਿਵਾਰਾਂ ਨੂੰ ਆਪਾਂ ਹਰ ਰੋਜ਼ ਮਿਲਦੇ ਹਾਂ। ਐਸੇ ਤਰੀਕੇ ਨਾਲ ਇਹ ਲੜੀ ਦੇ ਵਿੱਚ ਮੈਂ ਅੱਜ ਲੈ ਕੇ ਆ ਰਿਹਾ ਰਾਮ ਆਸਰਾ ਜੀ ਨੂੰ, ਜਿਹੜੇ ਕਿ ਤਕਰੀਬਨ ਇਹ ਕਹੀਏ ਵੀ ਜ਼ਿੰਦਗੀ ਤੋਂ ਅੱਕ ਚੁੱਕੇ ਸੀ। ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਅੱਕ ਚੁੱਕੇ ਸੀ, ਉਹ ਸਾਰੀਆਂ ਗੱਲਾਂ ਆਪਣੀ ਜ਼ੁਬਾਨੀ ਕਲੀਅਰ ਕਰਨਗੇ। ਔਰ ਅਗਲੀ ਚੀਜ਼, ਕਾਫੀ ਪਰਿਵਾਰ ਸੋਚਦੇ ਹੋਣਗੇ ਵੀਡੀਓ ਤੋਂ ਆ ਜਾਊਗੀ ਨੰਬਰ, ਤੁਹਾਨੂੰ ਨੰਬਰ ਵੀ ਮਿਲੂਗਾ, ਐਡਰੈਸ ਵੀ ਮਿਲੂਗਾ, ਤੁਸੀਂ ਪਰਸਨਲੀ ਮਿਲ ਵੀ ਸਕਦੇ ਹੋ ਉਹਨਾਂ ਨੂੰ, ਕੋਈ ਇਸ਼ੂ ਨਹੀਂ ਹੈਗਾ। ਪਰ ਦੋਸਤੋ, ਆਪਾਂ ਸਭ ਤੋਂ ਪਹਿਲਾਂ welcome ਕਰਦੇ ਹਾਂ। Welcome ਹੈ ਰਾਮ ਆਸਰਾ ਜੀ।
ਸਰ ਜੀ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਸਰ ਜੀ, ਮੈਨੂੰ ਬਹੁਤ ਜ਼ਿਆਦਾ ਦਿੱਕਤਾਂ ਸੀ, ਪ੍ਰੋਬਲਮਾਂ ਸੀ ਜੀ। ਛੋਟੇ ਹੁੰਦੇ ਤੋਂ ਹੀ ਮੈਨੂੰ ਪ੍ਰੋਬਲਮਾਂ ਸੀ ਜੀ। ਬਾਕੀ ਤਾਂ ਪਤਾ ਨਹੀਂ ਕਿ ਇੰਨੀ ਕੁ ਕਰੋਪੀ ਸੀ ਪਰਮਾਤਮਾ ਦੀ ਕਿ ਮੈਨੂੰ ਹੀ ਪ੍ਰੋਬਲਮ ਆਉਣੀ ਸੀ। ਛੋਟੇ ਹੁੰਦੇ ਮੈਨੂੰ ਜਿਹਨੂੰ ਆਪਾਂ ਮਾਈਗ੍ਰੇਨ ਕਹਿੰਦੇ, ਘਾਰ ਸੀ।
ਕਿੰਨੇ ਸਾਲ ਦੀ ਉਮਰ ਤੋਂ ਸੀ?
ਇਹ ਜਦ ਦੀ ਮੈਂ ਸੁਰਤ ਸੰਭਲੀ ਸਰ, ਮੇਰਾ 10-12 ਸਾਲਾਂ ਦੇ ਮੇਰੀ ਉਮਰ ਸੀ।
ਤਾਂ 12 ਸਾਲਾਂ ਤੋਂ ਹੀ ਪਹਿਲੀ ਪ੍ਰੋਬਲਮ ਆਉਂਦੀ ਹੈ ਮਾਈਗ੍ਰੇਨ ਦੀ।
ਹਾਂ Yes sir.
Okay.
ਮੈਂ ਇੰਨਾ ਕੁ ਬਹੁਤ ਔਖਾ ਸੀ, ਚਲੋ ਮੈਂ ਦਵਾਈਆਂ ਲੈਂਦਾ ਰਿਹਾ ਸੀ ਉਸ ਉਮਰ 'ਚ। ਮਾਤਾ ਜੀ ਹੋਰ ਵੀ ਦੇਸੀ ਵੀ ਆਪਣਾ ਨੁਕਤੇ ਕਰਦੇ ਰਹੇ ਸੀ ਜੀ। ਉਮਰ ਵੱਧਦੀ ਗਈ ਸਰ। ਫਿਰ ਸਰ ਮੈਨੂੰ ਆਪਣਾ ਮੇਰਾ ਜਿਹੜਾ ਲੀਵਰ ਸੀ, ਫੈਟੀ ਲੀਵਰ ਹੋ ਗਿਆ ਸੀ। ਮੈਨੂੰ ਖਾਧਾ ਪੀਤਾ ਕੁਛ ਵੀ ਨਹੀਂ ਪਚਦਾ ਸੀ।
ਅੱਛਾ,
ਮੈਂ ਸਾਰੀ ਸਾਰੀ ਰਾਤ ਬਹਿ ਕੇ ਹੀ ਕੱਟਦਾ ਸੀ। ਜੇ ਮੈਂ ਕੋਈ ਤਲੀ ਹੋਈ ਚੀਜ਼ ਖਾ ਲੈਂਦਾ, ਨਮਕੀਨ ਕੋਈ ਕੁਛ ਵੀ ਖਾ ਲੈਂਦਾ ਸੀ।
ਇਹ ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ ਜੀ? ਇਹ
ਜਿਹੜੀ ਇਹ ਸਰ ਗੱਲ ਹੈ, ਇਹ ਘੱਟੋ ਘੱਟ ਹੋ ਗਈ ਗੱਲ ਨੂੰ ਆਪਣਾ 12, ਇਹ ਆਪਣਾ 2000 ਦੀ ਗੱਲ ਹੈ ਸਰ।
22 ਸਾਲ ਪਹਿਲਾਂ ਦੀ।
ਹਾਂਜੀ, ਇਹ 22 ਸਾਲਾਂ ਦੀ ਗੱਲ ਹੈ ਜੀ।
ਓਕੇ। liver fatty ਹੋ ਗਿਆ, ਕੁਛ ਪਚਦਾ ਨਹੀਂ ਜੋ ਖਾਂਦੇ ਹੋ ਬਸ।
ਹਾਂਜੀ ਹਾਂਜੀ। ਜੇ ਮੈਂ ਕੁਛ ਵੀ ਖਾਂਦਾ ਸੀ, ਕੋਈ ਤਲੀ ਹੋਈ ਚੀਜ਼, ਸਮੋਸਾ ਜਾਂ ਕੋਈ ਹੋਰ ਕੋਈ ਵੀ ਚੀਜ਼ ਖਾਂਦਾ ਸੀ, ਤਾਂ ਮੈਨੂੰ ਰਾਤ ਨੂੰ ਇੰਨਾ ਕੁ ਤੇਜ਼ਾਬ ਆਉਂਦਾ ਸੀ ਕਿ ਮੇਰੇ ਨੱਕ ਥੇਂ ਦੀ, ਮੂੰਹ ਥੇਂ ਦੀ ਬਹੁਤ ਪਾਣੀ ਚੱਲਦਾ।
ਓਕੇ
ਮੈਂ ਸੁੱਤਾ ਪਿਆ ਹੋਣਾ ਅਤੇ ਇੱਕੋ ਲਖਤ ਉੱਠ ਕੇ ਮੇਰੇ ਮੂੰਹ 'ਚੋਂ ਨੱਕ ਪਾਣੀ ਬਹੁਤ ਚੱਲਦਾ ਸੀ। ਫਿਰ ਮੈਂ ਛੇਤੀ ਪਾਣੀ ਕੋਲ ਜਾਂਦਾ, ਕੁਰਲੀ ਕਰਦਾ, ਫਿਰ ਕਿਤੇ ਠੀਕ ਹੁੰਦਾ। ਹਰ ਟਾਈਮ ਮੈਂ ਦਵਾਈ ਨਾਲ ਹੀ ਰੱਖਦਾ ਸੀ ਸਰ।
ਓਕੇ।
ਇੰਨਾ ਕੁ ਔਖਾ ਸੀ ਮੈਂ। ਫਿਰ ਉਸ ਤੋਂ ਬਾਅਦ ਜਿਹੜਾ ਮੇਰਾ ਹੈਗਾ ਸੀ ਜੀ, ਮੇਰੇ ਗੋਡੇ ਵੀ ਖੜਕਣ ਲੱਗ ਗਏ ਸੀ ਜੀ।
ਓਕੇ।
ਮੈਨੂੰ ਸ਼ੂਗਰ ਵੀ ਆ ਗਈ ਸਰ। ਜਿਹੜੀ sugar ਸੀ ਮੇਰੀ 250 ਤੋਂ ਲੈ ਕੇ 300 ਦੇ ਪਲੱਸ ਹੋ ਜਾਂਦੀ ਸੀ ਜੀ।
Okay ਓਕੇ.
ਸ਼ੂਗਰ ਮੈਨੂੰ 2012 ਚ ਆਈ ਜੀ।
ਓਕੇ.
ਫਿਰ ਉਸ ਤੋਂ ਬਾਅਦ ਜਿਹੜੇ ਮੇਰੇ ਗੋਡੇ 'ਤੇ ਜੀ ਜਿਵੇਂ ਜਵਾਬ ਦੇ ਚੁੱਕੇ ਤੇ ਗਰੀਸ ਖਤਮ ਹੋ ਚੁੱਕੀ ਸੀ ਜੀ।
ਓਕੇ.
ਮੇਰਾ weight ਵੀ ਇੰਨਾ ਕੁ ਜ਼ਿਆਦਾ ਸੀ ਜੀ ਕਿ 90 ਕਿਲੋ ਮੇਰਾ weight ਸੀ। ਮੇਰੀ ਹਾਈਟ ਦੇ ਮੁਤਾਬਕ 65 ਕਿਲੋ weight ਚਾਹੀਦਾ।
ਓਕੇ.
ਅਤੇ ਫਿਰ ਮੈਂ ਦਵਾਈ ਪਟਿਆਲਾ ਵੀ ਹੋਰ ਵੀ ਸਭ ਕਿਤੋਂ ਲੈਂਦਾ ਰਿਹਾ ਸਰ, ਬਾਕੀ ਦਾ ਕੋਈ ਸਲੂਸ਼ਨ ਨਹੀਂ ਮਿਲਿਆ। ਫਿਰ ਮੇਰੀ ਜ਼ਿੰਦਗੀ 'ਚ body service pack ਮਿਲਿਆ।
ਨਹੀਂ ਸਰ, ਜਿਵੇਂ ਇੰਨੀਆਂ ਪ੍ਰੋਬਲਮਾਂ ਸੀ, ਫਿਰ ਦਵਾਈਆਂ ਕਿੰਨੀਆਂ ਖਾ ਰਹੇ ਸੀ ਤੁਸੀਂ?
ਦਵਾਈਆਂ ਸਰ ਹਰ ਟਾਈਮ ਮੈਂ ਨਾਲੇ ਰੱਖਦਾ ਸੀ, ਇੰਨੀਆਂ ਕੁ ਦਵਾਈਆਂ ਰੱਖਦੇ ਕਿ ਰਿਸ਼ਤੇ 'ਚ ਜਾਣਾ, ਦਵਾਈਆਂ ਦਾ ਪਹਿਲਾਂ ਡੱਬਾ ਬਾਕਸ ਨਾਲ ਰੱਖਣਾ ਜੀ।
ਅੱਛਾ, ਪੱਕਾ ਬਾਕਸ ਲਾਇਆ ਹੋਇਆ ਸੀ।
ਹਾਂਜੀ ਹਾਂਜੀ ਸਰ, ਘਰ ਦੀ ਅੱਡ ਸੀ, ਲੀਵਰ ਇਹਦੀ ਤੇਜ਼ਾਬ ਦੀ ਅੱਡ ਹੁੰਦੀ ਸਰ, ਸ਼ੂਗਰ ਦੀ ਅੱਡ ਸੀ, ਅਤੇ ਹੋਰ ਮੈਂ ਪੱਟੀਆਂ ਬੰਨ੍ਹ ਕੇ ਰੱਖਦਾ ਗੋਡਿਆਂ 'ਤੇ, ਗਰਮ ਪੱਟੀਆਂ, ਹੋਰ ਵੀ ਦਵਾਈ ਮੇਰੇ ਗੋਡੇ 'ਤੇ ਵੀ ਚੱਲਦੀ ਰਹੀ ਸੀ।
ਓਕੇ। ਗੋਡਿਆਂ ਬਾਰੇ ਫਿਰ ਡਾਕਟਰ ਕੀ ਕਹਿ ਰਹੇ ਸੀ ਤੁਹਾਨੂੰ?
ਡਾਕਟਰ ਕਹਿੰਦੇ ਜੀ ਗਰੀਸ ਖਤਮ ਹੋ ਚੁੱਕੀ ਇਹਨਾਂ ਦੀ।
ਵੀ ਬਦਲਣੇ ਪੈਣਗੇ।
ਹਾਂਜੀ ਹਾਂਜੀ, ਵੀ ਜਾਂ ਬਦਲਣੇ ਪੈਣਗੇ, ਬਾਕੀ ਜਿਵੇਂ ਗੱਡੀ ਚੱਲਦੀ ਹੈ ਚਲਾਓ।
ਓਕੇ
ਕੜਕ ਕੜਕ ਕਰਦੇ, ਖੜਕ ਖੜਕ ਕਰੀ ਜਾਂਦੀ ਸੀ, ਬਹੁਤ ਔਖਾ ਸੀ ਮੈਂ ਬੈਠਣ ਤੋਂ ਵੀ, ਅਤੇ ਬਹੁਤ ਪ੍ਰੋਬਲਮ ਸੀ ਸਰ ਜੀ।
ਓਕੇ, ਠੀਕ ਹੈ ਜੀ। ਮਤਲਬ ਜਿਵੇਂ ਤੁਸੀਂ ਦਵਾਈਆਂ ਫਿਰ ਬਹੁਤ ਥਾਵਾਂ ਤੋਂ ਜ਼ੋਰ ਲਾ ਚੁੱਕੇ ਹੋਵੋਗੇ, ਅੱਕ ਗਏ ਸੀ ਦਵਾਈਆਂ ਖਾ ਕੇ ਨਹੀਂ?
ਸਰ ਦਵਾਈ ਤਾਂ ਮੈਨੇ ਜਿੱਥੇ ਵੀ ਕੋਈ ਦੱਸਦਾ ਸੀ, ਦੇਸੀ ਕੀ ਹੋਰ ਕੀ, ਮੈਂ ਆਪਣਾ ਜਿਹੜਾ ਮੇਰੇ ਉਰੇ ਦਰਦ ਹੁੰਦਾ ਰਿਹਾ ਸੀ, ਤੇਜ਼ਾਬ ਬਣਦਾ ਸੀ, ਮੈਨੂੰ ਆਏ ਸੀ ਮੇਰੇ ਕਿਤੇ ਆਪਣਾ ਕੋਈ ਮਤਲਬ ਕਿ ਹਾਰਟ ਦੀ ਪ੍ਰੋਬਲਮ ਆ ਗਈ। ਮੈਂ ਗੁਰਪ੍ਰੀਤ ਸਿੱਧੂ ਆਪਣਾ ਪਟਿਆਲੇ ਸਪੈਸ਼ਲਿਸਟ ਡਾਕਟਰ ਹੈ, ਉਹਨਾਂ ਕੋਲ ਵੀ ਜਾ ਕੇ ਮੈਨੂੰ ਚੈੱਕਅਪ ਕਰਾਇਆ, ਉਹ ਕਹਿੰਦੇ ਇਸ ਤਰ੍ਹਾਂ ਗੱਲ ਨਹੀਂ ਹੈਗੀ। ਅਤੇ ਮੈਂ ਬਹੁਤ ਦਵਾਈ ਖਾਂਦਾ ਸੀ, ਹਰਿਆਣੇ 'ਚ ਵੀ ਖਾ ਖਾ ਜ਼ੋਰ ਲਾ ਲਿਆ। ਮੇਰਾ ਆਪਣਾ ਡਾਕਟਰ ਜਿਹੜਾ ਫੈਮਿਲੀ ਡਾਕਟਰ ਹੈ, ਉਹ ਤਾਂ ਹਰ ਟਾਈਮ ਮੇਰੀ ਦਵਾਈ ਚੱਲਦੀ ਰਹਿੰਦੀ ਸਰ।
ਓਕੇ।
ਹਾਂਜੀ।
ਜਿਵੇਂ ਬੋਡੀ ਸਰਵਿਸ ਤੁਹਾਡੇ ਕੋਲੇ ਜ਼ਿੰਦਗੀ 'ਚ ਆਉਂਦਾ, ਤੁਹਾਡੇ ਯਕੀਨ ਨਹੀਂ ਆ ਗਿਆ ਤੁਹਾਨੂੰ ਜਾਂ ਕੀ ਰਿਹਾ ਸਿਸਟਮ?
ਨਹੀਂ ਸਰ, ਐਡੀ ਛੇਤੀ ਨਹੀਂ ਯਕੀਨ ਆਇਆ ਜੀ। ਚਲੋ ਮੈਨੂੰ ਵੀਰ ਕਹਿਣ ਲੱਗਾ ਯਾਰ body service pack ਹੈ, ਇਹ ਵੀ ਜੂਸ ਨੇ। ਮੈਂ ਕਿਹਾ ਜੂਸ ਚਲੋ ਪੀ ਕੇ ਦੇਖ ਲੈਂਦੇ ਜੀ, ਮੈਂ ਹੋਰ ਕੀ ਕਰਾਂਗੇ ਜੋ ਇੰਨਾ ਕੁਛ ਲੈ ਕੇ ਦੇਖ ਲਿਆ, ਬਹੁਤ ਜ਼ੋਰ ਲਾਇਆ ਮੈਨੇ।
ਓਕੇ, ਵੀ ਸਾਰਾ ਜ਼ੋਰ ਹੱਥ ਅਜਮਾਇਸ਼ ਕਰ ਚੁੱਕੇ ਹੋ, ਵੀ ਤੁਸੀਂ ਸੋਚਿਆ ਵੀ ਲਾਸਟ ਹਥਿਆਰ ਵੀ ਵਰਤਣਾ ਤਾਂ ਪੈਣਾ ਹੀ ਹੈ।
ਹਾਂਜੀ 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 ਸਰ, ਫਿਰ ਮੈਨੇ body service pack ਮੈਨੇ ਇੱਕ ਨਹੀਂ ਪੀਤਾ, ਮੈਨੇ 50 ਦਿਨ ਦਾ ਕੋਰਸ ਕਰਕੇ ਫਿਰ ਮੈਨੇ 50 ਦਿਨ ਮੈਂ ਦੋ body service pack ਪੀਤੀ, ਜੋ ਮੈਨੂੰ ਫਾਇਦਾ ਹੋਇਆ 50।
ਨਹੀਂ ਸਰ, ਜਿਵੇਂ ਪਹਿਲੇ 50 ਦਿਨ ਪੀਤਾ, ਪਹਿਲੇ 50 ਦਿਨ ਫਰਕ ਪੈਣ ਲੱਗ ਗਿਆ ਸੀ ਤੁਹਾਨੂੰ?
ਹਾਂਜੀ ਹਾਂਜੀ ਸਰ ਜੀ, ਮੈਨੂੰ ਜਿਹੜਾ ਮੇਰਾ ਇਹ ਸੀ ਤੇਜ਼ਾਬ ਬਣਦਾ ਸੀ, ਇਹ ਤਾਂ ਮੈਨੂੰ ਹਫ਼ਤੇ ਦੇ ਵਿੱਚ ਹੀ ਮੈਨੂੰ ਓਕੇ ਹੋ ਗਏ ਸੀ।
ਓਕੇ, ਤੇਜ਼ਾਬ ਹਫਤੇ ਚ ਓਕੇ ਹੋ ਗਿਆ।
ਹਾਂਜੀ, ਤੇਜ਼ਾਬ ਸੀ, ਜਿਹੜੀ ਮੇਰੀ ਸ਼ੂਗਰ ਸੀ ਉਹ ਵੀ ਕੰਟਰੋਲ ਹੋਣ ਲੱਗੀ ਜੀ।
ਹੋਰ ਕੀ ਕੀ ਫਰਕ ਪਿਆ 50 ਦਿਨਾਂ 'ਚ? ਸ਼ੂਗਰ ਦੀ ਪੱਕੀ ਟੈਬਲੇਟ ਚੱਲਦੀ ਸੀ ਤੁਹਾਡੀ ਫਿਰ?
ਹਾਂਜੀ, ਉਹ ਸਰ ਰੋਟੀ ਦੇ ਨਾਲ ਵਿਚਾਲ ਦੀ ਲੈਣੀ ਪੈਂਦੀ, ਦੋ ਰੋਟੀਆਂ ਖਾ ਲਈਆਂ, ਚਾਰ ਰੋਟੀਆਂ ਖਾਣੀਆਂ, ਵਿਚਾਲ ਦੀ ਗੋਲੀ ਥਾਲ 'ਚ ਰੱਖ ਕੇ ਲੈਣੀ ਪੈਂਦੀ ਸੀ, 500 mg ਦੀ ਗੋਲੀ ਲੈਣੀ ਪੈਂਦੀ।
ਓਕੇ, ਅੱਛਾ, ਠੀਕ ਹੈ। ਉਸ ਤੋਂ ਬਾਅਦ ਜਿਵੇਂ ਗੋਡੇ
ਹਾਂਜੀ, ਗੋਡੇ ਤਾਂ ਮੇਰੇ ਬਿਲਕੁਲ
ਪਹਿਲੇ 50 ਦਿਨਾਂ ਬਾਅਦ ਪਹਿਲੇ ਠੀਕ ਹੋ ਗਏ?
ਨਹੀਂ, ਗੋਡੇ ਮੇਰੇ ਹੌਲੀ ਹੌਲੀ ਠੀਕ ਹੋ ਗਏ ਜੀ, ਮੈਂ ਦੂਜਾ ਪੈਕ ਸ਼ੁਰੂ ਕੀਤਾ ਜੀ।
ਮਤਲਬ 30-40 ਪੈਸੇ ਜਿਵੇਂ ਅਸੀਂ ਬੋਲਦੇ ਹਾਂ ਪਰਿਵਾਰਾਂ ਨੂੰ ਵੀ ਪਹਿਲੇ ਪੈਕ 'ਚ 30 ਪੈਸੇ ਰਿਜ਼ਲਟ ਤਾਂ ਲਓ, ਮਤਲਬ ਕਿੰਨੇ ਕੁ ਪੈਸੇ ਰਿਜ਼ਲਟ ਆ ਗਏ ਪਹਿਲੇ 50 ਦਿਨਾਂ 'ਚ ਤੁਹਾਨੂੰ?
ਹਾਂਜੀ ਮੈਨੂੰ ਤਾਂ ਸਰ ਮਤਲਬ ਕਿ ਜੇ ਆਪਾਂ ਇੱਕ ਦੇਖੀਏ 50%, 50% ਰਿਜ਼ਲਟ ਆ ਗਿਆ।
ਓਕੇ, 50% ਰਿਜ਼ਲਟ ਆ ਗਿਆ।
ਹਾਂਜੀ,
ਅਗਲਾ 50 ਦਿਨ ਹੋਰ ਯੂਜ਼ ਕਰਕੇ ਬਿਲਕੁਲ ਓਕੇ ਹੋ ਗਿਆ।
ਬਿਲਕੁਲ ਨਾਰਮਲ ਹੋ ਗਈ। ਜਿੱਥੇ ਮੈਂ ਪੈਰਾਂ ਭਾਰ ਬੈਠ ਨਹੀਂ ਸਕਦਾ ਸੀ, ਹਰ ਟਾਈਮ ਦਰਦ ਰਹਿੰਦੀ ਗੋਡਿਆਂ 'ਚੋਂ, ਮੈਂ ਜੇ ਕਹੂੰ 100 ਡੰਡ ਬੈਠ ਕੇ ਵੀ ਲਾ ਸਕਦਾ।
ਓਕੇ,
ਇੰਨਾ ਵਧੀਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਹੁਣ। ਮੇਰਾ ਜਿਹੜਾ weight ਸੀ ਮੇਰਾ ਉਹ ਵੀ ਓਕੇ ਸਰ।
weight okay ਹੋ ਗਿਆ।
ਹਾਂਜੀ।
ਸ਼ੂਗਰ ਦੀ ਕੋਈ ਟੈਬਲੇਟ ਖਾ ਰਹੇ ਹੋ ਹੁਣ?
ਨਹੀਂ ਸਰ, ਸ਼ੂਗਰ ਮੇਰੇ ਹੁਣ 113 15 ਆਥਣੇ ਰੋਟੀ ਰੋਟੀ ਖਾ ਕੇ, ਚਾਹ ਚੂਹ ਪੀ ਕੇ ਬਿਲਕੁਲ ਜਮੀ ਨਾਰਮਲ ਹੈ।
ਸਾਡੇ ਤੇ ਬਹੁਤ ਕੁਐਸਚਨ ਹੁੰਦੇ ਨੇ ਵੀ ਸ਼ੂਗਰ ਸਰ ਇਹ ਬੰਦ ਨਹੀਂ ਹੋ ਸਕਦੀ, ਐ ਨਹੀਂ ਹੋ ਸਕਦਾ। ਪਰ ਤੁਹਾਨੂੰ ਬਹੁਤ ਕਾਲਾਂ ਆਉਣਗੀਆਂ ਇਹ ਚੀਜ਼ ਦੇ ਉੱਤੇ, ਤੁਸੀਂ ਉਹ ਅਟੈਂਡ ਕਰਨਾ ਉਹ ਪਰਿਵਾਰਾਂ ਨੂੰ।
ਜੀ ਸਰ। ਸਰ ਮੇਰੇ ਕੋਲ ਰਿਪੋਰਟਾਂ ਪਈਆਂ ਨੇ, ਮੈਂ ਕੱਲ੍ਹ ਰਿਪੋਰਟਾਂ ਵੀ ਦਿਖਾ।
ਬਿਲਕੁਲ ਨਾ ਨਾ, ਉਹ ਤਾਂ ਠੀਕ ਹੈ, ਤੁਸੀਂ ਕਰ ਸਕਦੇ ਹੋ।
ਹਾਂਜੀ।
ਮਤਲਬ ਗੋਡਿਆਂ ਦੀ ਅੱਜ ਤਾਂ ਨਹੀਂ ਕੋਈ ਪ੍ਰੋਬਲਮ?
ਨਾ ਜੀ, ਕੋਈ ਪ੍ਰੋਬਲਮ ਨਹੀਂ, ਗੋਡਿਆਂ ਜਿਵੇਂ ਮਰਜ਼ੀ ਚੱਲੀ ਜਾਵਾਂ ਜੀ।
ਓਕੇ,
ਡੰਡ ਬੈਠ ਕੇ ਮੈਂ ਪੌੜੀਆਂ ਚੜ੍ਹ ਜਿਵੇਂ ਮਰਜ਼ੀ ਬਹੁਤ ਛੇਤੀ ਚੜ੍ਹ ਜਾਂਦਾ ਜੀ।
ਹੁਣ ਆਪਾਂ ਪੌੜੀਆਂ ਚੜ੍ਹ ਕੇ ਬੈਠੇ ਹਾਂ ਉੱਤੇ ਕੋਈ।
ਹਾਂਜੀ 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 ਸਰ।
ਤੇ ਜਿਹੜੇ ਪਰਿਵਾਰ ਦੇਖ ਰਹੇ ਨੇ, ਕਿਉਂਕਿ ਜਦੋਂ ਬੰਦਾ ਇੰਨੀਆਂ ਦਿੱਕਤਾਂ 'ਚ ਲੰਘਦਾ ਅੱਕ ਜਾਂਦਾ ਉਹ ਕਿਤੇ ਨਾ ਕਿਤੇ ਵੀ ਛੱਡ ਯਾਰ ਹੁਣ ਕੁਛ ਨਹੀਂ ਖਾਂਦਾ, ਕੁਛ ਨਹੀਂ ਟਰਾਈ ਕਰ ਰਿਹਾ, ਮੈਂ ਤਾਂ ਅੱਕ ਰਿਹਾ ਹੁਣ। ਤਾਂ ਉਸ ਤਰ੍ਹਾਂ ਦੇ ਪਰਿਵਾਰ ਕਿਵੇਂ ਡਿਸੀਜਨ ਲੈਣ, ਕੀ ਕਹਿਣਾ ਚਾਹੋਗੇ ਉਹ ਪਰਿਵਾਰਾਂ ਨੂੰ?
ਜੀ ਸਰ ਜੀ, ਤਾਂ ਜਦੋਂ ਸਾਨੂੰ ਪਤਾ ਲੱਗ ਗਿਆ ਇਹਦੇ ਬਾਰੇ, ਸਾਨੂੰ ਦੇਰ ਨਹੀਂ ਕਰਨੀ ਚਾਹੀਦੀ, ਚਾਹੇ ਕੋਈ ਤੰਦਰੁਸਤ ਹੈ ਚਾਹੇ ਬਿਮਾਰ ਹੈ ਜੀ, ਕਿਵੇਂ ਵੀ ਆ, ਬਿਮਾਰ ਨੂੰ ਵੀ ਲੈਣੀ ਚਾਹੀਦੀ ਹੈ, ਤੰਦਰੁਸਤ ਨੂੰ ਵੀ ਪੀਣਾ ਚਾਹੀਦਾ, ਤੁਹਾਨੂੰ ਕੱਲ੍ਹ ਨੂੰ ਕੋਈ ਪ੍ਰੋਬਲਮ ਆਵੇ ਨਾ ਜੀ।
ਓਕੇ ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਰੀਆਂ ਗੱਲਾਂ ਬਾਤਾਂ ਸ਼ੇਅਰ ਕੀਤੀਆਂ।
ਹਾਂਜੀ।
ਜਿਹੜੀ ਬਚਪਨ ਤੋਂ ਘਰ ਦੀ ਪ੍ਰੋਬਲਮ ਸੀ ਉਹ ਤਾਂ ਨਹੀਂ ਕਦੇ ਆਈ?
ਉਹ ਵੀ ਬਿਲਕੁਲ ਠੀਕ ਹੈ ਜੀ। ਮੇਰਾ ਸਿਰ ਵੀ ਨਹੀਂ ਦੁਖਿਆ ਜੀ।
ਓਕੇ, ਹੁਣ ਡੱਬਾ ਗੋਲੀਆਂ ਵਾਲਾ ਫਿਰ ਸਿੱਟਤਾ?
ਅੱਗੇ ਮੇਰਾ ਸਿਰ ਕੁਛ ਵੀ ਨਹੀਂ ਹੈਗਾ ਜੀ, ਜਾ ਕੇ ਦੇਖ ਸਕਦੇ ਹੋ। ਮੇਰੇ ਡਾਕਟਰ ਵੀ ਕਹਿੰਦੇ ਯਾਰ ਕਮਾਲ ਹੈ, ਕਦੇ ਆਈ ਨਹੀਂ ਜੀ।
ਓਕੇ,
ਨਹੀਂ, ਜਦ ਕਿ ਮੈਂ ਹਰ ਟਾਈਮ ਡਾਕਟਰ ਕੋਲ ਹੀ ਰਹਿੰਦਾ ਸੀ ਜੀ, ਹੁਣ ਮੈਂ ਕਦੇ ਡਾਕਟਰ ਕੋਲ ਨਹੀਂ ਗਿਆ ਹੈਗਾ।
ਤਾਂ ਦੋਸਤੋ ਇਹ ਚੀਜ਼ ਦਾ ਧਿਆਨ ਰੱਖਣਾ, ਬਾਡੀ ਸਰਵਿਸ ਕੋਈ ਦਵਾਈ ਨਹੀਂ, ਇਹ ਸਫਾਈ ਹੈ। ਤੇ ਬਾਡੀ ਸਰਵਿਸ ਕੰਮ ਕਿਵੇਂ ਕਰਦਾ, ਕਿੰਨੇ ਜੂਸ ਨੇ ਔਰ ਕਿੰਨਾ ਟਾਈਮ ਯੂਜ਼ ਕਰਨਾ, ਉਹ ਲਿੰਕ ਤੁਹਾਨੂੰ ਦਿੱਤੇ ਹੋਏ ਨੇ। ਤਾਂ ਦੋਸਤੋ ਰਾਮ ਆਸਰਾ ਜੀ ਦਾ ਨੰਬਰ ਵੀ ਤੁਹਾਨੂੰ ਦੇਤਾ, ਥੋੜਾ ਐਡਰੈਸ ਵੀ ਥੋੜਾ ਬੋਲ ਦਿਓ ਜੀ।
ਹਾਂਜੀ, ਮੇਰਾ ਆਪਣਾ ਭਵਾਨੀਗੜ੍ਹ ਦੇ ਨੇੜੇ ਡਿਸਟ੍ਰਿਕਟ ਸੰਗਰੂਰ ਹੈ ਜੀ।
ਓਕੇ ਜੀ, ਓਕੇ ਓਕੇ,
ਮੇਰਾ ਪਿੰਡ ਹਰਦਿੱਤਪੁਰ ਹੈ ਜੀ, ਨਾਮ ਰਾਮ ਆਸਰਾ। ਬਾਕੀ ਦਾ ਮੋਬਾਈਲ ਨੰਬਰ।
ਉਹ ਤੁਹਾਨੂੰ ਲਿਖ ਕੇ ਦਿੱਤਾ ਜੀ ਥੱਲੇ।
Okay sir.
Okay, thank you sir, thank you.